Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਪਹੁੰਚੇ ਹਾਂ ਘਲੋੜੀ ਗੇਟ ਕੋਲ। ਤਾਂ ਤੁਸੀਂ ਚੌਂਕ ਕੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਕਿਹੜਾ ਏਰੀਆ ਕਿੱਧਰ ਨੂੰ ਹੈ ਸੰਬੰਧੀ ਇੱਕ ਬਹੁਤ ਹੀ ਵਧੀਆ ਬੋਰਡ ਹੈ ਜਿਹੜਾ ਕਾਫੀ ਸਮੇਂ ਤੋਂ ਲਗਾਇਆ ਗਿਆ ਹੈ ਵੀ ਸ਼ੀਸ਼ ਮਹਿਲ ਕਿੱਧਰ ਨੂੰ ਹੈ, ਸੁੱਲਰ ਕਿੱਧਰ ਨੂੰ ਹੈ, ਡਕਾਲਾ ਕਿੱਧਰ ਨੂੰ ਹੈ। ਪਰ ਇਸ ਬੋਰਡ ਦੀ ਡਾਇਰੈਕਸ਼ਨ ਜਿਹੜੀ ਹੈ ਹੁਣ ਰਿਸਕਨ ਕਰਕੇ ਚੇਂਜ ਹੋ ਚੁੱਕੀ ਹੈ। ਹੁਣ ਇਹ ਸ਼ੀਸ਼ ਮਹਿਲ, ਸੁੱਲਰ ਤੇ ਡਕਾਲਾ ਤਿੰਨੋਂ ਜਿਹੜਾ ਹੈ ਉਹ ਨਦੀ ਵਾਲੇ ਪਾਸੇ ਨੂੰ ਦੱਸ ਰਿਹਾ ਹੈ। ਤਾਂ ਦੇਖੋ ਜਾਣ ਵਾਲੇ ਨੂੰ ਕਿੰਨੀ ਸਮੱਸਿਆ ਦਾ ਸਾਹਮਣਾ ਕਰਨਾ ਪਏਗਾ। ਪੰਜਾਬ ਸਰਕਾਰ ਵੱਲੋਂ ਆਪਣੇ ਹੀ ਲਗਾਏ ਗਏ ਸਾਈਨ ਬੋਰਡਾਂ ਦਾ ਕੋਈ ਸੰਭਾਲਣ ਦਾ ਇੰਤਜ਼ਾਮ ਨਹੀਂ ਹੈ। ਇਹ ਪੂਰਾ ਮੀਂਹ ਪੈਣ ਕਰਕੇ ਮਿੱਟੀ 'ਚ ਟੇਢਾ ਹੋ ਕੇ ਜਿਹੜਾ ਹੈ ਦਿਸ਼ਾ ਨਿਰਦੇਸ਼ ਜਿਹੜੇ ਹੈ ਸ਼ੀਸ਼ ਮਹਿਲ ਦੇ ਕਿਤੇ ਹੋਰ ਦੇ ਦੇ ਰਿਹਾ ਵੀ ਇਹ ਸ਼ੀਸ਼ ਮਹਿਲ ਕਿਤੇ ਹੋਰ ਜਿਹੜਾ ਹੈ ਉਹ ਵਸਿਆ ਹੋਇਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਮਾੜੀ ਹਾਲਤ ਕਿਵੇਂ ਹੋਈ ਪਈ ਹੈ। ਪਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਹੈ ਵੀ ਬੋਰਡ ਕਿੱਧਰ ਨੂੰ ਜਾ ਰਿਹਾ ਹੈ, ਰਸਤਾ ਕਿੱਧਰ ਨੂੰ ਜਾ ਰਿਹਾ ਹੈ, ਦਿਸ਼ਾ ਨਿਰਦੇਸ਼ ਕਿੱਧਰ ਨੂੰ ਜਾ ਰਹੇ ਹੈ। ਤਾਂ ਧਿਆਨ ਦੇਣ ਵਾਲੀ ਗੱਲ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕੋਈ ਇਹਦੇ ਨੂੰ ਠੀਕ ਕਰਵਾਵੇ ਤਾਂ ਜੋ ਲੋਕਾਂ ਨੂੰ ਸਹੀ ਰਾਹ ਮਿਲ ਸਕੇ।